ਸਤਿਕਾਰਯੋਗ ਸਾਥੀਓ, ਹਾਜ਼ਰ ਹਾਂ ਅੱਜ ਦੇ ਅਤੇ ਅਗਲੇ 3 ਦਿਨਾਂ ਦੇ ਮੌਸਮ ਦੀ ਜਾਣਕਾਰੀ ਲੈ ਕੇ। ਅੱਜ 9 ਸਤੰਬਰ ਦਾ ਦਿਨ ਆ ਤੇ ਸਮਾਂ ਤਕਰੀਬਨ ਸਵੇਰ ਦੇ 6:45 ਵੱਜ ਚੁੱਕੇ ਨੇ ਤੇ ਪੰਜਾਬ ਦਾ ਜਿਹੜਾ ਇਸ ਟਾਈਮ ਦਾ ਮੌਸਮ ਆ, ਬਿਲਕੁਲ ਕਲੀਅਰ ਸਾਫ਼ ਆ। ਹਲਕੇ ਫੁਲਕੇ ਬੱਦਲਵਾਹੀ ਮਾੜੀ ਮੋਟੀ ਹੈ, ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਛੱਡ ਜਾਊਗੀ ਤੇ ਚੰਗੀ ਵਧੀਆ ਧੁੱਪ ਜਿਹੜੀ ਆ ਪੰਜਾਬ ਤੇ ਨਾਲ ਲੱਗਦੇ ਹੋਰ ਇਲਾਕਿਆਂ ਦੇ, ਤਕਰੀਬਨ ਉੱਤਰ ਭਾਰਤ ਦਾ ਸਾਰਾ ਹੀ ਜਿਹੜਾ ਇਲਾਕਾ ਮੈਦਾਨੀ ਆ, ਇਹ ਸਾਰਾ ਸਾਫ਼ ਰਹੂਗਾ। ਪਹਾੜੀ ਏਰੀਆ ਦੇ ਵਿੱਚ ਛੋਟੀ ਮੋਟੀ ਬਾਰਿਸ਼ ਹੋ ਸਕਦੀ ਹੈ ਥੋੜ੍ਹੀ ਬਹੁਤ, ਜ਼ਿਆਦਾ ਭਾਰੀ ਬਾਰਿਸ਼ ਦੀ ਕੋਈ ਵੀ ਸੰਭਾਵਨਾ ਨਹੀਂ ਹੈ। ਤੇ ਅੱਜ 15 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਜਿਹੜੀਆਂ ਪੱਛਮੀ ਹਵਾਵਾਂ ਉਹ ਚੱਲਣ ਦੀ ਪੂਰੀ ਪੂਰੀ ਸੰਭਾਵਨਾ। ਅਗਰ ਇਹ ਪੱਛਮੀ ਹਵਾਵਾਂ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਪੰਜਾਬ ਦਾ ਜਿਹੜਾ ਮੌਸਮ ਆ, ਉਹ ਹੋਰ ਵੀ ਕਲੀਅਰ ਹੋਣਾ ਸ਼ੁਰੂ ਹੋ ਜੂ ਤੇ ਆਉਣ ਵਾਲੇ 3 ਦਿਨਾਂ ਦੌਰਾਨ ਤਕਰੀਬਨ ਇਹ ਮੌਸਮ ਪੂਰਾ ਸਾਫ਼ ਰਹੂ। ਅੱਜ ਜਿਹੜੀਆਂ ਇਹ 15 ਕਿਲੋਮੀਟਰ ਦੀ ਰਫ਼ਤਾਰ ਦੇ ਨਾਲ ਜੇ ਹਵਾਵਾਂ ਚੱਲ ਸਕਦੀਆਂ ਨੇ ਤੇ ਕੱਲ੍ਹ ਨੂੰ 20 ਤੋਂ 25 ਕਿਲੋਮੀਟਰ ਪ੍ਰਤੀ ਘੰਟੇ ਦੇ ਹਿਸਾਬ ਦੇ ਨਾਲ ਇਹ ਹਵਾਵਾਂ ਚੱਲਣ ਦੇ ਪੂਰੇ ਪੂਰੇ ਆਸਾਰ ਨੇ। ਤੇ ਅਗਰ ਇਤਨੀ ਰਫ਼ਤਾਰ ਦੇ ਨਾਲ ਇਹ ਹਵਾਵਾਂ ਚੱਲਦੀਆਂ ਨੇ ਤਾਂ ਇਹਨਾਂ ਹਵਾਵਾਂ ਦਾ ਜਿਹੜਾ ਪ੍ਰਭਾਵ ਆ, ਉੱਤਰ ਭਾਰਤ ਤੋਂ ਲੈ ਕੇ ਮੱਧ ਭਾਰਤ ਤੱਕ ਜਾ ਸਕਦਾ, ਜਿਹਦੇ ਨਾਲ ਜਿਹੜਾ ਆਉਣ ਵਾਲੇ ਸਮੇਂ 'ਚ ਜਿਹੜੀ 13-14 ਤਰੀਕ ਤੋਂ ਬੱਦਲਵਾਈ ਤੇ ਬਾਰਿਸ਼ ਦੀ ਸੰਭਾਵਨਾ ਬਣਦੀ ਸੀ, ਉਹ ਫਿਰ ਪਿੱਛੇ ਨੂੰ ਜਾ ਰਹੀ ਆ। ਤੇ ਜੇ ਇਹ ਹਵਾਵਾਂ ਤੇਜ਼ ਗਤੀ ਨਾਲ ਔਰ ਵੱਧ ਸਮਾਂ ਚੱਲਦੀਆਂ ਨੇ ਤੇ ਇਹ ਜਿਹੜਾ ਬਾਰਿਸ਼ ਦਾ ਜਿਹੜਾ ਸਮਾਂ ਉਹ ਹੋਰ ਪਿੱਛੇ ਧੱਕ ਕੇ ਲਿਜਾ ਸਕਦੀਆਂ ਨੇ। ਸੋ ਇਸ ਕਰਕੇ ਪੱਛਮੀ ਹਵਾਵਾਂ ਚੱਲਣ ਦਾ ਜਿਹੜਾ ਕਿਸਾਨਾਂ ਨੂੰ ਵੀ ਕਾਫੀ ਲਾਭ ਹੁੰਦਾ, ਫਸਲਾਂ ਦੀ ਜਿਹੜੀ ਜੋ ਝੋਨੇ 'ਤੇ ਬੂਰ ਆ ਰਿਹਾ ਜਾਂ ਝੋਨੇ ਦੀ ਪਕਾਈ ਆ, ਇਹ ਸ਼ੁਰੂ ਹੋਣ ਵਾਲੀ ਆ ਤੇ ਇਹਦਾ ਜਿਹੜਾ ਵਧੀਆ ਅਸਰ ਪੈਂਦਾ ਇਹਨਾਂ ਫਸਲਾਂ 'ਤੇ। ਸੋ ਕਿਸਾਨ ਵੀਰਾਂ ਨੂੰ ਵੀ ਬੇਨਤੀ ਆ ਵੀ ਆ ਮੌਸਮ 2-3 ਦਿਨ ਪੂਰਾ ਸਾਫ਼ ਆ, ਵੀ ਮੌਸਮ 2-3 ਦਿਨ ਪੂਰਾ ਕਲੀਅਰ ਆ ਤੇ ਜਿਨ੍ਹਾਂ ਨੇ ਝੋਨੇ 'ਤੇ ਸਪਰੇਅ ਵਗੈਰਾ ਕਰਨੀ ਆ, ਉਹ ਵੀ ਤੁਸੀਂ ਕਰ ਸਕਦੇ ਹੋ। ਤੇ ਜਿਹੜਾ ਲੋਕਾਂ ਦਾ ਹਰਾ ਚਾਰਾ ਵੀ ਬੀਜ ਬਿਜਾਈ ਜਿਹੜੀ ਆ ਕਾਫੀ ਲੇਟ ਹੋ ਗਈ ਆ। ਵੈਸੇ ਤਾਂ ਹੁਣ ਆਉਣ ਵਾਲੇ ਕੁਝ ਦਿਨਾਂ ਬਾਅਦ ਦੂਜਾ ਘਾਹ ਵਗੈਰਾ ਤੇ ਬਰਸੀਨ ਦੀ ਬਿਜਾਈ ਸ਼ੁਰੂ ਹੋ ਸਕਦੀ ਆ, ਕਿਉਂਕਿ ਭਾਦੋਂ ਮਹੀਨੇ ਦੇ ਦਿਨ ਥੋੜ੍ਹੇ ਰਹਿ ਗਏ ਨੇ। ਤੁਸੀਂ ਉਹ ਹਰਾ ਚਾਰੇ ਦੀ ਬਿਜਾਈ ਦੀ ਵੀ ਤਿਆਰੀ ਕਰ ਸਕਦੇ ਹੋ। ਸੋ ਨਾਲ ਇਹ ਪੱਛਮੀ ਹਵਾਵਾਂ ਚੱਲਣ ਦੇ ਨਾਲ ਆ ਜਿਹੜੇ ਲੋਕਾਂ ਦੇ ਘਰਾਂ ਤੱਕ ਸਿੱਲ੍ਹਾਂ ਪਹੁੰਚੀਆਂ ਨੇ, ਜਿੰਨੀ ਸਲਾਬ ਚੜ੍ਹੀ ਹੋਈ ਆ, ਉਹ ਤੋਂ ਵੀ ਲੋਕਾਂ ਨੂੰ ਜਿਹੜਾ ਛੁਟਕਾਰਾ ਮਿਲਣ ਦੇ ਪੂਰੇ ਪੂਰੇ ਆਸਾਰ ਬਣੇ ਹੋਏ ਨੇ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ ਵੀ ਇਹਨਾਂ ਦਿਨਾਂ ਦੇ ਦੌਰਾਨ ਪੂਰੀ ਰਾਹਤ ਰਹੂਗੀ। ਜਿਹੜੇ ਰਾਹਤ ਕਾਰਜ ਚੱਲ ਰਹੇ ਨੇ, ਉਹ ਵੀ ਆਸਾਨੀ ਦੇ ਨਾਲ ਜਿਹੜੇ ਲੋਕ ਸੇਵਾ ਕਰ ਸਕਣਗੇ ਤੇ ਪਾਣੀ ਦਾ ਪੱਧਰ ਵੀ ਜਿਹੜਾ ਹੜ੍ਹ ਪੀੜਤ ਇਲਾਕਿਆਂ ਦੇ ਵਿੱਚੋਂ ਘਟਣਾ ਸ਼ੁਰੂ ਹੋ ਚੁੱਕਿਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜਲਦੀ ਉਹ ਲੋਕ ਆਪਣੀ ਜਿਹੜੀ ਜ਼ਿੰਦਗੀ ਆ ਉਹਨੂੰ ਪਟੜੀ ਤੇ ਲੈ ਆਉਣ ਤੇ ਆਪਣਾ ਮੁੜ ਵਸੇਵਾ ਕਰਨ ਦੇ ਵਿੱਚ ਉਹ ਲੋਕ ਸਫਲ ਹੋਣ। ਸੋ ਧੰਨਵਾਦ।